ਕਰਕੇ ਸਭ ਕੁਝ ਰੰਭਿਆ ਹੋਣਾ ਉਹਨਾਂ ਨੇ ਕਿ ਵਿਆਹ ਵੀ ਦੇ।
ਨਹੀਂ ਨਹੀਂ, ਮੇਰੇ ਨਾਲ ਨਹੀਂ ਕੋਈ ਗੱਲ ਹੋਈ।
ਅੱਛਾ।
ਹੂੰ।
two one.
ਉਹ ਮੈਨੂੰ ਥੋੜਾ ਪਤਾ ਵਾ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਦੱਸਦਾ ਨਾ ਪਹਿਲਾਂ। ਮੈਂ ਕਹਿਣ ਡਿਆ ਹਾਂ ਪਹਿਲਾਂ ਵੱਡੀ ਕੁੜੀ ਦੇ ਅਸੀਂ ਵਿਆਹ ਤੇ ਦਿੱਤਾ। ਹੋਏ ਹੋਏ।
two one.
ਉਹ ਮੈਨੂੰ ਥੋੜਾ ਪਤਾ ਵਾ, ਜੇ ਪਤਾ ਹੁੰਦਾ ਤੈਨੂੰ ਦੱਸਦਾ ਨਾ। ਉਦੋਂ ਕੋਈ ਗੱਲ ਕੱਚੀ ਹੋਵੇ।
ਅੱਛਾ।
ਹੂੰ।
ਇਹ ਤੇ ਹੁਣ ਪਤਾ ਨਹੀਂਗਾ, ਪੁੱਛ ਲਓ ਭਰਾ ਆਪਣੇ ਨੂੰ ਜਾ ਕੇ।
ਚੱਲ ਕੋਈ ਨਹੀਂ ਨਾ ਮੁੜ ਕੇ, ਠੀਕ ਹੈ ਨਾ?
ਪੁੱਛ ਲਓ ਭਰਾ।
ਫਿਰ ਲੋਕਾਂ ਦੇ ਵਿੱਚ ਕਿੱਦਾਂ ਗੱਲਾਂ ਕਰਨੀਆਂ ਮੁੜ ਕੇ।
ਆਹੋ, ਮੈਂ ਤਾਂ ਇਹ ਕਹਿਣ ਡਈ ਆ, ਸ਼ਰੀਕਾਂ ਨੂੰ ਦੇਣਾ ਤੇ ਸਿਰ ਦੁਖਦਿਆਂ ਵੀ ਖਾਣਾ, ਤੇ ਜੋ ਠੀਕ ਲੱਗਦਾ ਕਰ ਲਓ।
ਚੱਲ ਠੀਕ ਆ, ਠੀਕ ਆ, ਦੇਖਦੇ ਆ।
two one.
ਚੰਗਾ ਚੰਗਾ, ਤੁਸੀਂ ਇਹਦੇ ਨਾਲ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ। ਮੈਨੂੰ ਲਾਗੇ ਗਵੰਡਣ ਆਵਾਜ਼ ਮਾਰਨ ਡਈ ਸੀ, ਉਹ ਚੱਕੀ ਵਾਲੇ ਨਹੀਂ ਜਿਹੜੇ।
two one.
ਚੰਗਾ ਚੰਗਾ, ਮੈਂ ਹਾਂ ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ। ਮੈਨੂੰ ਚੱਕੀ ਵਾਲੇ ਦੇ ਘਰ ਨਾ ਜ਼ਰੂਰੀ ਹਾਏ ਮੇਰੀ ਗੱਲ।
two one.
ਉਹ ਚੰਗਾ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ।
ਮੰਜਾ ਸੀਨ ਚ ਹੀ ਲਿਆਉਣਾ।
ਚਲੋ ਯਾਰ।
ਠੀਕ ਆ।
ਹਾਂਜੀ।
ਤੇ ਆਪ ਹੀ ਮੈਂ ਆਪਣੇ ਤਰੀਕੇ ਨਾਲ ਗੱਲ ਕਰ ਲੂੰਗਾ।
ਚਲੋ
ਠੀਕ ਹੈ ਨਾ? ਤਦ ਕਰਕੇ ਤੁਹਾਨੂੰ ਸੱਦਿਆ ਸੀ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ, ਤੁਸੀਂ ਦੱਸਿਓ ਵੀ ਉਹੀ ਵਿਚੋਲੇ ਆ, ਤੇ ਜਿੱਦਣ ਉਹ ਆਉਂਦੇ ਆ ਨਾ, ਉਦਣ ਸਾਨੂੰ ਵੀ ਸੱਦ ਲਿਓ।
ਇਹੋ ਗੱਲ ਮੈਂ ਕਹਿਣ ਡਈ ਆ ਵੀ ਮੁੜ ਕੇ ਨਾ ਇਹਨਾਂ ਦੋਵਾਂ ਜੀਆਂ ਦੇ ਦਿਵਾਲੇ ਹੋਣਗੇ।
ਅਸੀਂ ਨਾ ਹੀ ਮੁਖਤਿਆਰ ਹੋਣਾ ਦਾ ਲਾ ਦਾਂਗੇ ਵੀ ਇਹ ਡੇ ਰਿਸ਼ਤਾ ਕਰਾਉਣ ਵਿੱਚ ਹੋ ਗਏ।
ਮੈਂ ਤਾਂ ਹੀ ਤੇ ਤੁਹਾਨੂੰ ਸੱਦਿਆ ਵਾ। ਮੈਂ ਕਿਹਾ
ਅੱਛਾ ਅੱਛਾ।
ਫੋਨ ਮੈਂ ਕਰ ਲਿਆ ਸੀ ਤੇ ਫਿਰ ਲਵਲੀ ਦਾ ਫੋਨ ਚਲ ਗਿਆ ਤੇ ਅਸੀਂ ਇੱਧਰ ਨੂੰ ਆ ਗਏ। ਤਾਂ ਦੀ ਮੰਮੀ ਤੁਸੀਂ ਜਾਓ, ਮੈਂ ਕਰ ਲੈਂਦੀ ਆ।
ਠੀਕ ਠੀਕ ਆ।
ਨਾਲ ਉਹਨੂੰ ਵੀ।
ਉਹ ਕੰਮ ਕਰਨ ਵਾਲਾ ਸੀ, ਆਂਦੀ ਮੰਮੀ ਚੱਲ ਮੈਂ ਤੁਹਾਡੇ ਆਉਂਦੇ ਨੂੰ ਕਰ ਲੈਂਦੀ।
ਲੈ।
ਨੂੰ ਕੋਈ ਲੋੜ ਨਹੀਂ ਹੈਗੀ। ਇੰਨਾ ਵਧੀਆ ਕਿਤੇ ਘਰ ਬਣਿਆ ਵਾ, ਸਾਰੇ ਕਮਰੇ ਦੇ ਸਮਾਨ ਨਾਲ ਭਰੇ ਆ। ਉਹਨਾਂ ਨੇ ਸਮਾਨ ਲੈ ਕੇ ਕੀ ਕਰਨਾ ਵਾ? ਨਾਲੇ ਰੱਖਣ ਜੋਗੀ ਥਾਂ ਹੀ ਹੈ ਨਹੀਂ ਉਹਨਾਂ ਦੇ।
ਉਹ ਚੱਲ ਰੁਪਿੰਦਰ, ਅ, ਸਾਡਾ ਤਾਂ ਫ-
ਕਰਨਾ ਵੀ ਕੀ ਆ ਜਦੋਂ ਹਰੇਕ ਚੀਜ਼ ਉਹਨਾਂ ਦੇ ਘਰ ਪਈ ਆ।
ਧੀਏ, ਅਸੀਂ ਇੰਨਾ ਖਰਚਾ ਕਰ ਵੀ ਕਿੱਥੋਂ ਕਰਨ
ਹੂੰ।
ਕਰ ਵੀ
ਗੀ ਪੀਣੀ।
ਕਿਉਂ?
ਉਹ ਫਿਰ ਮੈਂ ਵੀਰ ਹੁਣਾਂ ਨੂੰ ਜਾ ਕੇ ਫੋਨ ਕਰਾਂ, ਆਉਣਗੇ ਨਾ ਤੇ ਫਿਰ ਕਰ ਦਾਂਗੇ ਤੁਹਾਨੂੰ ਫੋਨ ਤੇ ਆ ਜਾਓ ਭਾਜੀ।
ਉਹ ਚਲੋ, ਕਿੰਨਾ ਕੁ ਟਾਈਮ ਲੱਗਣਾ ਵਾ? ਪੀ ਲਓ ਚਾਹ।
ਉਹ ਤਾਂ ਦੋ ਮਿੰਟ ਲੱਗਣੇ ਸੀ ਸਾਰੇ।
ਉੱਧਰ ਪੀਵਾਂਗੇ ਫਿਰ ਚਾਹ ਬਹਿ ਕੇ ਸਾਰੇ।
ਠੀਕ ਠੀਕ ਨਹੀਂ, ਕੋਈ ਨਹੀਂ, ਆ ਜਾਣਗੇ।
ਮਾਈਕ ਦੇ ਦਿਓ। one.
Sandeep, ਤੈਨੂੰ ਮੇਰੀ ਸਹੁੰ ਹੀ ਓ, ਮੈਨੂੰ ਸਾਰੀ ਗੱਲ ਦੱਸ, ਗੱਲ ਹੋਈ ਕੀ ਆ?
ਮੰਮੀ, ਤੁਹਾਨੂੰ ਗੱਲ ਕੀ ਦੱਸਾਂ, ਤੁਸੀਂ ਟੈਨਸ਼ਨ ਨਾ ਲਓ।
ਤੇਰੇ ਮਾਮੇ ਨੂੰ ਪਤਾ ਹੀ ਹੈ ਇਸ ਗੱਲ ਦਾ?
ਹਾਂਜੀ, ਪਤਾ ਸੀ, ਪਰ ਅਸੀਂ ਮਨਾ ਕੀਤਾ ਸੀ ਕਿ ਨਾ ਦੱਸਿਓ।
ਉਹਨੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਅਸੀਂ ਇਹੀ ਕਹਿਣ ਦੇ ਸੀ ਕਿ ਚੱਲ ਵਿਆਹ ਲੰਘ ਜੇ ਇੱਕ ਵਾਰੀ ਮੰਮੀ, ਵਿਆਹ ਦੇ ਵਿੱਚ ਵਿਆਹ ਦੇ
ਵੀ ਵੱਡਾ ਜਵਾਈ ਕਿਉਂ ਨਹੀਂ ਵੜਿਆ?
ਕਰਕੇ ਸਭ ਕੁਝ ਰੰਭਿਆ ਹੋਣਾ ਉਹਨਾਂ ਨੇ ਕਿ ਵਿਆਹ ਵੀ ਦੇ।
ਨਹੀਂ ਨਹੀਂ, ਮੇਰੇ ਨਾਲ ਨਹੀਂ ਕੋਈ ਗੱਲ ਹੋਈ।
ਅੱਛਾ।
ਹੂੰ।
two one.
ਉਹ ਮੈਨੂੰ ਥੋੜਾ ਪਤਾ ਵਾ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਦੱਸਦਾ ਨਾ ਪਹਿਲਾਂ।
ਮੈਂ ਕਹਿਣ ਡਿਆ ਹਾਂ, ਪਹਿਲਾਂ ਵੱਡੀ ਕੁੜੀ ਤੇ ਅਸੀਂ ਵਿਆਹ ਤੇ ਦਿੱਤਾ। ਹੋਏ ਹੋਏ।
two one.
ਉਹ ਮੈਨੂੰ ਥੋੜਾ ਪਤਾ ਵਾ, ਜੇ ਪਤਾ ਹੁੰਦਾ ਤੈਨੂੰ ਦੱਸਦਾ ਨਾ। ਉਦੋਂ ਕੋਈ ਗੱਲ ਕੱਚੀ ਹੋਵੇ।
ਅੱਛਾ।
ਹੂੰ।
ਇਹ ਤੇ ਹੁਣ ਪਤਾ ਨਹੀਂਗਾ, ਪੁੱਛ ਲਓ ਭਰਾ ਆਪਣੇ ਨੂੰ ਜਾ ਕੇ।
ਚੱਲ ਕੋਈ ਨਹੀਂ ਨਾ ਮੁੜ ਕੇ, ਠੀਕ ਹੈ ਨਾ?
ਪੁੱਛ ਲਓ ਭਰਾ।
ਫਿਰ ਲੋਕਾਂ ਦੇ ਵਿੱਚ ਕਿੱਦਾਂ ਗੱਲਾਂ ਕਰਨੀਆਂ ਮੁੜ ਕੇ।
ਆਹੋ, ਮੈਂ ਤਾਂ ਇਹ ਕਹਿਣ ਨਹੀਂ ਆ, ਸ਼ਰੀਕਾਂ ਦਾ ਨਾ ਤੇ ਸਿਰ ਦੁਖਦਿਆਂ ਵੀ ਖਾਣਾ, ਤੇ ਜੋ ਠੀਕ ਲੱਗਦਾ ਕਰ ਲਓ।
ਚੱਲ ਠੀਕ ਆ, ਠੀਕ ਆ, ਦੇਖਦੇ ਆ।
two one.
ਚੰਗਾ ਚੰਗਾ, ਤੁਸੀਂ ਇਹਦੇ ਨਾਲ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੀ। ਮੈਨੂੰ ਲਾਗੇ ਗਵੰਡਣ ਆਵਾਜ਼ ਮਾਰਨ ਡਈ ਸੀ, ਉਹ ਚੱਕੀ ਵਾਲੇ ਨਹੀਂ ਜਿਹੜੇ।
two one.
ਚੰਗਾ ਚੰਗਾ, ਮੈਂ ਹਾਂ ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ। ਮੈਨੂੰ ਚੱਕੀ ਵਾਲੇ ਦੇ ਘਰ ਨਾ ਜ਼ਰੂਰੀ ਹਾਏ ਮੇਰੀ ਗੱਲ।
two one.
ਉਹ ਚੰਗਾ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ।
ਮੰਜਾ ਸੀਨ ਚ ਹੀ ਲਿਆਉਣਾ।
ਚਲੋ ਯਾਰ। ਹਾਂਜੀ।
ਤੇ ਆਪ ਹੀ ਮੈਂ ਆਪਣੇ ਤਰੀਕੇ ਨਾਲ ਗੱਲ ਕਰ ਲੂੰਗਾ।
ਚਲੋ ਠੀਕ ਆ।
ਤਦ ਕਰਕੇ ਤੁਹਾਨੂੰ ਸੱਦਿਆ ਸੀ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ, ਤੁਸੀਂ ਦੱਸਿਓ ਵੀ ਉਹੀ ਵਿਚੋਲੇ ਆ, ਤੇ ਜਿੱਦਣ ਉਹ ਆਉਂਦੇ ਆ ਨਾ, ਉਦਣ ਸਾਨੂੰ ਵੀ ਸੱਦ ਲਿਓ।
ਇਹੋ ਗੱਲ ਮੈਂ ਕਹਿਣ ਡਈ ਆ ਵੀ ਮੁੜ ਕੇ ਨਾ ਇਹਨਾਂ ਦੋਵਾਂ ਜੀਆਂ ਦੇ ਦਿਵਾਲੇ ਹੋਣਗੇ।
ਅਸੀਂ ਨਾ ਹੀ ਮੁਖਤਿਆਰ ਹੋਣਾ ਦਾ ਲਾ ਦਾਂਗੇ ਵੀ ਇਹ ਡੇ ਰਿਸ਼ਤਾ ਕਰਾਉਣ ਵਿੱਚ ਹੋ ਗਏ।
ਮੈਂ ਤਾਂ ਹੀ ਤੇ ਤੁਹਾਨੂੰ ਸੱਦਿਆ ਵਾ, ਮੈਂ ਕਿਹਾ।
ਅੱਛਾ ਅੱਛਾ।
ਫੋਨ ਮੈਂ ਕਰ ਲਿਆ ਸੀ ਤੇ ਫਿਰ ਲਵਲੀ ਦਾ ਫੋਨ ਚਲ ਗਿਆ ਤੇ ਅਸੀਂ ਇੱਧਰ ਨੂੰ ਆ ਗਏ। ਤਾਂ ਦੀ ਮੰਮੀ ਤੁਸੀਂ ਜਾਓ, ਮੈਂ ਕਰ ਲੈਣੀ ਆ।
ਲੈ ਆਉਂਦੇ ਸਗੋਂ ਨਾਲ ਉਹਨੂੰ ਵੀ ਤੇ।
ਠੀਕ ਠੀਕ ਆ।
ਉਹ ਕੰਮ ਕਰਨ ਵਾਲਾ ਸੀ, ਆਂਦੀ ਮੰਮੀ ਚੱਲ ਮੈਂ ਤੁਹਾਡੇ ਆਉਂਦੇ ਨੂੰ ਕਰ ਲੈਣੀ।
ਲੈ।
ਨੂੰ ਕੋਈ ਲੋੜ ਨਹੀਂ ਹੈਗੀ, ਇੰਨਾ ਵਧੀਆ ਕਿਤੇ ਘਰ ਬਣਿਆ ਵਾ, ਸਾਰੇ ਕਮਰੇ ਦੇ ਸਮਾਨ ਨਾਲ ਭਰੇ ਆ। ਉਹਨਾਂ ਨੇ ਸਮਾਨ ਲੈ ਕੇ ਕੀ ਕਰਨਾ ਵਾ? ਨਾਲੇ ਰੱਖਣ ਜੋਗੀ ਥਾਂ ਹੀ ਹੈ ਨਹੀਂ ਉਹਨਾਂ ਦੇ।
ਉਹ ਚੱਲ ਰੁਪਿੰਦਰ, ਅ, ਸਾਡਾ ਤਾਂ ਫ-
ਕਰਨਾ ਵੀ ਕੀ ਆ ਜਦੋਂ ਹਰੇਕ ਚੀਜ਼ ਉਹਨਾਂ ਦੇ ਘਰ ਪਈ ਆ।
ਧੀਏ, ਅਸੀਂ ਇੰਨਾ ਖਰਚਾ ਕਰ ਵੀ ਕਿੱਥੋਂ ਕਰਨ
ਹੂੰ।
ਕਰ ਵੀ
ਕੀ ਪੀਣੀ।
ਕਿਉਂ?
ਉਹ ਫਿਰ ਮੈਂ ਵੀਰ ਹੁਣਾਂ ਨੂੰ ਜਾ ਕੇ ਫੋਨ ਕਰਾਂ, ਆਉਣਗੇ ਨਾ ਤੇ ਫਿਰ ਕਰ ਦਾਂਗੇ ਤੁਹਾਨੂੰ ਫੋਨ ਤੇ ਆ ਜਾਓ ਭਾਜੀ।
ਉਹ ਚਲੋ ਕਿੰਨਾ ਕੁ ਟਾਈਮ ਲੱਗਣਾ ਵਾ, ਪੀ ਲਓ ਚਾਹ।
ਉਹ ਤਾਂ ਦੋ ਮਿੰਟ ਲੱਗਣੇ ਸੀ ਸਾਰੇ।
ਉੱਧਰ ਪੀਵਾਂਗੇ ਫਿਰ ਚਾਹ ਬਹਿ ਕੇ ਸਾਰੇ।
ਠੀਕ ਠੀਕ ਨਹੀਂ, ਕੋਈ ਨਹੀਂ, ਆ ਜਾਣਗੇ।
ਮਾਈਕ ਦੇ ਦਿਓ। one.
Sandeep, ਤੈਨੂੰ ਮੇਰੀ ਸਹੁੰ ਹੀ ਓ, ਮੈਨੂੰ ਸਾਰੀ ਗੱਲ ਦੱਸ, ਗੱਲ ਹੋਈ ਕੀ ਆ?
ਮੰਮੀ, ਤੁਹਾਨੂੰ ਗੱਲ ਕੀ ਦੱਸਾਂ, ਤੁਸੀਂ ਟੈਨਸ਼ਨ ਨਾ ਲਓ।
ਤੇਰੇ ਮਾਮੇ ਨੂੰ ਪਤਾ ਹੀ ਹੈ ਇਸ ਗੱਲ ਦਾ?
ਹਾਂਜੀ ਪਤਾ ਸੀ, ਪਰ ਅਸੀਂ ਮਨਾ ਕੀਤਾ ਸੀ ਕਿ ਨਾ ਦੱਸਿਓ।
ਉਹਨੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਅਸੀਂ ਇਹੀ ਕਹਿਣ ਡਏ ਸੀ ਕਿ ਚੱਲ ਵਿਆਹ ਲੰਘ ਜੇ ਇੱਕ ਵਾਰੀ ਮੰਮੀ, ਵਿਆਹ ਦੇ ਵਿੱਚ ਵਿਆਹ ਦੇ
ਵੀ ਵੱਡਾ ਜਵਾਈ ਕਿਉਂ ਨਹੀਂ ਵੜਿਆ?
ਕਰਕੇ ਸਭ ਕੁਝ ਰੰਬਿਆ ਹੋਣਾ ਉਹਨਾਂ ਨੇ ਕਿ ਵਿਆਹ ਵੀ ਦੇ।
ਨਹੀਂ ਨਹੀਂ, ਮੇਰੇ ਨਾਲ ਨਹੀਂ ਕੋਈ ਗੱਲ ਹੋਈ।
ਅੱਛਾ।
ਹੂੰ।
two one.
ਉਹ ਮੈਨੂੰ ਥੋੜਾ ਪਤਾ ਵਾ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਦੱਸਦਾ ਨਾ ਪਹਿਲਾਂ।
ਮੈਂ ਕਹਿਣ ਡਿਆ ਹਾਂ, ਪਹਿਲਾਂ ਵੱਡੀ ਕੁੜੀ ਤੇ ਅਸੀਂ ਵਿਆਹ ਤੇ ਦਿੱਤਾ। ਹੋਏ ਹੋਏ
ਦੋ ਇੱਕ।
ਉਹ ਮੈਨੂੰ ਥੋੜਾ ਪਤਾ ਵਾ, ਜੇ ਪਤਾ ਹੁੰਦਾ ਤੈਨੂੰ ਦੱਸਦਾ ਨਾ। ਉਦੋਂ ਕੋਈ ਗੱਲ ਕੱਚੀ ਹੋਵੇ।
ਅੱਛਾ।
ਹੂੰ।
ਇਹ ਤੇ ਹੁਣ ਪਤਾ ਨਹੀਂਗਾ, ਪੁੱਛ ਲਓ ਭਰਾ ਆਪਣੇ ਨੂੰ ਜਾ ਕੇ।
ਚੱਲ ਕੋਈ ਨਹੀਂ, ਨਾ ਮੁੜ ਕੇ, ਠੀਕ ਆ ਨਾ?
ਪੁੱਛ ਲਓ ਭਰਾ।
ਫਿਰ ਲੋਕਾਂ ਦੇ ਵਿੱਚ ਕਿੱਦਾਂ ਗੱਲਾਂ ਕਰਨੀਆਂ ਮੁੜ ਕੇ।
ਆਹੋ, ਮੈਂ ਤਾਂ ਇਹ ਕਹਿਣ ਨਹੀਂ ਆ, ਸ਼ਰੀਕਾਂ ਨੂੰ ਦੇਣਾ ਤੇ ਸਿਰ ਦੁਖਦਿਆਂ ਵੀ ਖਾਣਾ, ਤੇ ਜੋ ਠੀਕ ਲੱਗਦਾ ਕਰ ਲਓ।
ਚੱਲ ਠੀਕ ਆ, ਠੀਕ ਆ, ਦੇਖਦੇ ਆ।
ਦੋ ਇੱਕ।
ਚੰਗਾ ਚੰਗਾ, ਤੁਸੀਂ ਇਹਦੇ ਨਾਲ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੀ। ਮੈਨੂੰ ਲਾਗੇ ਗਵੰਡਣ ਆਵਾਜ਼ ਮਾਰਨ ਡਈ ਸੀ, ਉਹ ਚੱਕੀ ਵਾਲੇ ਨਹੀਂ ਜਿਹੜੇ।
ਦੋ ਇੱਕ।
ਚੰਗਾ ਚੰਗਾ, ਮੈਂ ਹਾਂ ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ। ਮੈਨੂੰ ਚੱਕੀ ਵਾਲੇ ਦੇ ਘਰ ਨਾ ਜ਼ਰੂਰੀ ਕ- ਹਾਏ ਮੇਰੀ ਗੱਲ।
ਦੋ ਇੱਕ।
ਉਹ ਚੰਗਾ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ।
ਮੰਜਾ ਸੀਨ ਚ ਹੀ ਲਿਆਉਣਾ ਵਾ?
ਚਲੋ ਯਾਰ। ਹਾਂਜੀ।
ਤੇ ਆਪ ਹੀ ਮੈਂ ਆਪਣੇ ਤਰੀਕੇ ਨਾਲ ਗੱਲ ਕਰ ਲੂੰਗਾ।
ਚਲੋ ਠੀਕ ਆ।
ਤਦ ਕਰਕੇ ਤੁਹਾਨੂੰ ਸੱਦਿਆ ਸੀ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ, ਤੁਸੀਂ ਦੱਸਿਓ ਵੀ ਉਹੀ ਵਿਚੋਲੇ ਆ, ਤੇ ਜਿੱਦਣ ਉਹ ਆਉਂਦੇ ਆ ਨਾ, ਉਦਣ ਸਾਨੂੰ ਵੀ ਸੱਦ ਲਿਓ।
ਹਾਂਜੀ। ਇਹੋ ਗੱਲ ਮੈਂ ਕਹਿਣ ਡਈ ਆ ਵੀ ਮੁੜ ਕੇ ਨਾ ਇਹਨਾਂ ਦੋਵਾਂ ਜੀਆਂ ਦੇ ਦੁਆਲੇ ਹੋਣਗੇ।
ਅਸੀਂ ਨਾ ਹੀ ਮੁਖਤਿਆਰ ਹੋਣਾ ਦਾ ਲਾ ਦਾਂਗੇ ਵੀ ਇਹ ਡੇ ਰਿਸ਼ਤਾ ਕਰਾਉਣ ਵਿੱਚ ਹੋ ਗਏ।
ਮੈਂ ਤਾਂ ਹੀ ਤੇ ਤੁਹਾਨੂੰ ਸੱਦਿਆ ਵਾ, ਮੈਂ ਕਿਹਾ।
ਅੱਛਾ ਅੱਛਾ।
ਫੋਨ ਮੈਂ ਕਰ ਲਿਆ ਸੀ ਤੇ ਫਿਰ ਲਵਲੀ ਦਾ ਫੋਨ ਚਲ ਗਿਆ ਤੇ ਅਸੀਂ ਇੱਧਰ ਨੂੰ ਆ ਗਏ। ਕਹਿੰਦੀ ਮੰਮੀ ਤੁਸੀਂ ਜਾਓ, ਮੈਂ ਕਰ ਲੈਂਦੀ ਆ।
ਲੈ ਆਉਂਦੇ ਸਗੋਂ ਨਾਲ ਉਹਨੂੰ ਵੀ ਤੇ।
ਠੀਕ ਠੀਕ ਆ।
ਉਹ ਕੰਮ ਕਰਨ ਵਾਲਾ ਸੀ, ਆਂਦੀ ਮੰਮੀ ਚੱਲ ਮੈਂ ਤੁਹਾਡੇ ਆਉਂਦੇ ਨੂੰ ਕਰ ਲੈਂਦੀ।
ਲੈ।
ਨੂੰ ਕੋਈ ਲੋੜ ਨਹੀਂ ਹੈਗੀ, ਇੰਨਾ ਵਧੀਆ ਕਿਤੇ ਘਰ ਬਣਿਆ ਵਾ, ਸਾਰੇ ਕਮਰੇ ਦੇ ਸਮਾਨ ਨਾਲ ਭਰੇ ਆ। ਉਹਨਾਂ ਨੇ ਸਮਾਨ ਲੈ ਕੇ ਕੀ ਕਰਨਾ ਵਾ? ਨਾਲੇ ਰੱਖਣ ਜੋਗੀ ਥਾਂ ਹੀ ਹੈ ਨਹੀਂ ਉਹਨਾਂ ਦੇ।
ਉਹ ਚੱਲ ਰੁਪਿੰਦਰ, ਅ, ਸਾਡਾ ਤਾਂ ਫ-
ਕਰਨਾ ਵੀ ਕੀ ਆ ਜਦੋਂ ਹਰੇਕ ਚੀਜ਼ ਉਹਨਾਂ ਦੇ ਘਰ ਪਈ ਆ।
ਧੀਏ, ਅਸੀਂ ਇੰਨਾ ਖਰਚਾ ਕਰ ਵੀ ਕਿੱਥੋਂ ਕਰਨ।